Mulazam Khabar ਦੇਖ ਰਹੇ ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, Punjab and Haryana high court ਇੱਕ ਵਾਰ ਫੇਰ ਤੋਂ ਪੰਜਾਬ ਦੇ ਸਾਰੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਲਈ ਹੱਕਾਂ ਦਾ ਰਾਖਾ ਸਾਬਿਤ ਹੋਈ ਹੈ। ਇੱਕ ਵੱਡਾ ਫੈਸਲਾ dearness allowance, ਜੀ ਹਾਂ, D A ਨੂੰ ਲੈ ਕੇ ਇੱਕ ਵੱਡਾ ਫੈਸਲਾ Punjab and Haryana high court ਦਾ ਸਾਹਮਣੇ ਆਇਆ ਹੈ। ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਲਈ ਇੱਕ ਵੱਡੀ ਖੁਸ਼ਖਬਰੀ ਤੇ ਰਾਹਤ ਦੀ ਖਬਰ ਇਹ ਹੋ ਸਕਦੀ ਹੈ। ਕਿਹੜੇ ਕੇਸ ਦੇ ਵਿੱਚ ਇਹ ਫੈਸਲਾ ਆਇਆ ਤੇ ਕੀ ਫੈਸਲਾ Punjab and Haryana high court ਨੇ ਕੀਤਾ ਹੈ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ D A ਨੂੰ ਲੈ ਕੇ, ਤੇ ਪੰਜਾਬ ਸਰਕਾਰ ਇਹਨਾਂ ਆਦੇਸ਼ਾਂ ਨੂੰ ਕਦੋਂ ਲਾਗੂ ਕਰਨ ਜਾ ਰਹੀ ਹੈ, ਕਿੰਨਾ D A Punjab ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਮਿਲੂਗਾ, ਇਹ ਸਾਰੀ ਜਾਣਕਾਰੀ ਤੁਹਾਨੂੰ ਅੱਜ ਦੀ ਇਸ ਵੀਡੀਓ ਦੇ ਵਿੱਚ ਮਿਲੂਗੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਵੀਡੀਓ 'ਚ ਅੱਗੇ ਵਧਣ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਇੱਕ ਰਿਕੁਐਸਟ ਜ਼ਰੂਰ ਕਰਾਂਗੇ ਕਿ ਜੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਕਿ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਨਾਲ ਜੁੜੀ ਕਿਸੇ ਵੀ ਤਰ੍ਹਾਂ ਦੀ ਕੋਈ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਤੇ ਜੇ ਸਾਡੀਆਂ ਵੀਡੀਓਜ਼ ਚੰਗੀਆਂ ਲੱਗਦੀਆਂ ਨੇ ਤਾਂ ਵੀਡੀਓਜ਼ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਤੇ ਤੁਹਾਡੇ ਜੇ ਕੋਈ ਵੀ ਵਿਚਾਰ, ਕੋਈ ਸੁਝਾਅ ਜਾਂ ਕਿਸੇ ਵੀ ਤਰ੍ਹਾਂ ਦੇ ਕੋਈ ਸਵਾਲ ਹੁੰਦੇ ਨੇ ਤਾਂ ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਮੈਂਸ਼ਨ ਕਰ ਸਕਦੇ ਹੋ। ਤਾਂ ਦੋਸਤੋ, ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਕਿ Punjab and Haryana high court ਦਾ ਇਹ ਫੈਸਲਾ ਹੈ। ਸਿਵਲ ਰਿਟ ਪਟੀਸ਼ਨ ਜਿਹੜੀ ਹੈ ਚੌਵੀ ਛੇ ਸੌ ਅਠਾਨਵੇਂ ਹੈ ਦੋ ਹਜ਼ਾਰ ਪੱਚੀ ਦੀ, ਤੇ ਇਹ ਜਿਹੜਾ ਫੈਸਲਾ ਹੈ ਉਹ ਪੱਚੀ ਅਗਸਤ ਦੋ ਹਜ਼ਾਰ ਪੱਚੀ ਦਾ ਇਹ ਫੈਸਲਾ ਹੈ। Nirmal Singh Dhanoa and others versus State of Punjab and others ਦਾ ਇਹ ਕੇਸ ਹੈ ਤੇ ਆਨਰੇਬਲ ਮਿਸਟਰ ਜਸਟਿਸ ਹਰਪ੍ਰੀਤ ਸਿੰਘ ਬਰਾੜ ਨੇ ਇਹ ਫੈਸਲਾ ਜਿਹੜਾ ਹੈ ਉਹ ਸੁਣਾਇਆ। ਤਾਂ ਹੁਣ ਇਹ ਕੇਸ ਕੀ ਸੀ ਦੋਸਤੋ? ਇਸ ਕੇਸ ਦੇ ਵਿੱਚ ਦੋਸਤੋ ਮੁੱਖ ਤੌਰ ਤੇ ਜਿਹੜੀ ਮੰਗ ਕੀਤੀ ਗਈ ਹੈ ਉਹ dearness allowance ਜਾਂ ਡੀਅਰਨੈਸ ਰਿਲੀਫ ਨੂੰ ਲੈ ਕੇ ਮੰਗ ਇਹ ਕੀਤੀ ਗਈ ਹੈ ਕਿ ਇੱਕ ਸੌ ਪੱਚੀ ਪਰਸੈਂਟ D A ਜਿਹੜਾ ਦਿੱਤਾ ਜਾਵੇ ਇੱਕ ਜਨਵਰੀ ਦੋ ਹਜ਼ਾਰ ਸੋਲਾਂ ਤੋਂ, ਤੇ ਅਠਾਈ ਪਰਸੈਂਟ D A ਹੈ ਜਿਹੜਾ ਉਹ ਇੱਕ ਜੁਲਾਈ ਦੋ ਹਜ਼ਾਰ ਇੱਕੀ ਤੋਂ ਮੰਗਿਆ ਗਿਆ, ਨਾ ਕਿ ਜਿਹੜਾ ਕਿ ਦਿੱਤਾ ਗਿਆ ਹੈ ਇੱਕ ਨਵੰਬਰ ਦੋ ਹਜ਼ਾਰ ਇੱਕੀ ਤੋਂ। ਤੇ ਇਸੇ ਤਰ੍ਹਾਂ ਹੀ ਚੌਂਤੀ ਪਰਸੈਂਟ D A ਇੱਕ ਜਨਵਰੀ ਦੋ ਹਜ਼ਾਰ ਬਾਈ ਤੋਂ ਬਜਾਏ ਕਿ ਇੱਕ ਅਕਤੂਬਰ ਦੋ ਹਜ਼ਾਰ ਬਾਈ ਦੇ, ਤੇ ਅਠੱਤੀ ਪਰਸੈਂਟ D A ਇੱਕ ਜੁਲਾਈ ਦੋ ਹਜ਼ਾਰ ਬਾਈ ਤੋਂ ਬਜਾਏ ਇੱਕ ਦਸੰਬਰ ਦੋ ਹਜ਼ਾਰ ਤੇਈ ਤੋਂ, ਤੇ ਬਿਆਲੀ ਪਰਸੈਂਟ D A ਇੱਕ ਜਨਵਰੀ ਦੋ ਹਜ਼ਾਰ ਤੇਈ ਤੋਂ ਬਜਾਏ ਕਿ ਇੱਕ ਨਵੰਬਰ ਦੋ ਹਜ਼ਾਰ ਚੌਵੀ, ਤੇ ਛਿਆਲੀ ਪਰਸੈਂਟ D A ਇੱਕ ਜੁਲਾਈ ਦੋ ਹਜ਼ਾਰ ਤੇਈ ਤੋਂ, ਤੇ ਪੰਜਾਹ ਪਰਸੈਂਟ D A ਇੱਕ ਜਨਵਰੀ ਦੋ ਹਜ਼ਾਰ ਚੌਵੀ ਤੋਂ, ਤੇ ਤਰਵੰਜਾ ਪਰਸੈਂਟ D A ਇੱਕ ਜੁਲਾਈ ਦੋ ਹਜ਼ਾਰ ਚੌਵੀ ਤੋਂ, ਤੇ ਪਚਵੰਜਾ ਪਰਸੈਂਟ ਜਿਹੜਾ D A ਹੈ ਉਹ ਇੱਕ ਜਨਵਰੀ ਦੋ ਹਜ਼ਾਰ ਪੱਚੀ ਤੋਂ।
ਇੱਥੇ ਦੋਸਤੋ, ਤੁਹਾਨੂੰ ਇਹ ਗੱਲ ਮੋਟੀ ਜਿਹੀ ਸਮਝਾ ਦਿੰਦੇ ਹਾਂ ਪਹਿਲਾਂ। ਇਹ ਹੈ ਕਿ ਦੋਸਤੋ, ਪਿਛਲੇ ਕਾਫੀ ਸਮੇਂ ਤੋਂ ਦੇਖਣ ਦੇ ਵਿੱਚ ਆ ਰਿਹਾ ਹੈ ਕਿ D A ਨੂੰ ਲੈ ਕੇ ਜਿਹੜੇ ਵੀ ਆਰਡਰਸ ਸਰਕਾਰ ਪਾਸ ਕਰ ਰਹੀ ਹੈ, ਉਹ ਜਿਹੜੀ ਡੇਟ ਨੂੰ ਆਰਡਰ ਪਾਸ ਕੀਤਾ ਹੁੰਦਾ ਹੈ, ਉਸੇ ਡੇਟ ਤੋਂ ਉਹ D A ਦਾ ਆਰਡਰ ਜਿਹੜਾ ਹੈ ਉਹ ਦਿੱਤਾ ਜਾਂਦਾ ਮੁਲਾਜ਼ਮਾਂ ਨੂੰ, ਤੇ ਜਿਹੜਾ ਪਿਛਲਾ ਜਦੋਂ ਤੋਂ ਉਹ ਐਕਚੁਅਲੀ ਲਾਗੂ ਹੋਇਆ ਹੁੰਦਾ D A, ਉਸ ਨੂੰ ਇਹ ਕਹਿ ਕੇ ਇੱਕ ਲਾਈਨ ਦੇ ਵਿੱਚ ਸਾਰ ਦਿੱਤਾ ਜਾਂਦਾ ਹੈ ਕਿ ਇਸ ਦੇ ਬਾਰੇ ਫੈਸਲਾ ਬਾਅਦ ਦੇ ਵਿੱਚ ਲਿਆ ਜਾਊਗਾ, ਜਦਕਿ ਜਿਹੜੇ D A ਦੇ ਏਰੀਅਰਸ ਨੇ ਇਹ ਫਿਰ ਜੁੜਦੇ ਜਾ ਰਹੇ ਨੇ ਇੱਕ ਤੋਂ ਬਾਅਦ ਇੱਕ। ਤੇ ਇਹਨਾਂ ਸਾਰੇ D As ਦੀਆਂ ਜਿਹੜੀਆਂ ਐਕਚੁਅਲ ਡਿਊ ਡੇਟ ਸੀਗੀਆਂ, ਉਹਨਾਂ ਤੋਂ ਹੀ ਇਸ D A ਦੀ ਡਿਮਾਂਡ ਜਿਹੜੀ ਉਹ ਕੀਤੀ ਗਈ ਹੈ। ਤੇ ਐਕਚੁਅਲੀ ਸੈਂਟਰ ਗਵਰਨਮੈਂਟ ਦੇ ਅਕੋਰਡਿੰਗਲੀ ਜਿੰਨਾ ਜਿੰਨਾ D A ਜਿਹੜੀ ਜਿਹੜੀ ਡੇਟ ਨੂੰ ਬਣਦਾ ਹੈ, ਉਹ ਸਾਰੀ ਡਿਮਾਂਡ ਇਸ ਦੇ ਵਿੱਚ ਕੀਤੀ ਗਈ ਹੈ ਮੁੱਖ ਤੌਰ ਤੇ। ਤੇ ਜਿਹੜੀਆਂ ਡੇਟਾਂ ਦੇ ਵਿੱਚ ਲਿਖਿਆ ਹੋਇਆ ਕਿ ਬਜਾਏ ਇਸ ਡੇਟ ਦੇ ਉਸ ਡੇਟ ਨੂੰ, ਉਸ ਉਸ ਡੇਟ ਨੂੰ ਪੰਜਾਬ ਸਰਕਾਰ ਨੇ ਇਹ ਆਰਡਰ ਜਿਹੜੇ ਨੇ ਉਹ ਪਾਸ ਕੀਤੇ ਨੇ, ਤਾਂ ਮੁੱਖ ਤੌਰ ਤੇ ਇੱਥੇ ਮੰਗ ਕੀਤੀ ਗਈ ਹੈ ਕਿ ਜਿਹੜੀ ਵੀ ਡਿਊ ਡੇਟ ਨੂੰ D A ਦਾ ਜਿਹੜਾ ਜਿੰਨੀ ਵੀ ਪਰਸੈਂਟੇਜ ਸੈਂਟਰ ਗਵਰਨਮੈਂਟ ਦੇ ਅਕੋਰਡਿੰਗ ਡਿਊ ਬਣਦੀ ਸੀ, ਉਹ ਸਾਰੇ D A ਜਿਹੜੇ ਨੇ ਉਹ ਇਸ ਦੇ ਵਿੱਚ ਡਿਮਾਂਡ ਕੀਤੀ ਗਈ ਹੈ। ਤੇ ਇੱਥੇ ਦੋਸਤੋ, ਤੁਹਾਨੂੰ ਦੱਸ ਦਈਏ ਕਿ ਆਉਣ ਵਾਲੀਆਂ ਜਿਹੜੀਆਂ D A ਦੀਆਂ ਇੰਸਟਾਲਮੈਂਟਸ ਨੇ, ਉਹਨਾਂ ਨੂੰ ਵੀ ਛੇਵੇਂ ਪੇ ਕਮਿਸ਼ਨ ਪੰਜਾਬ ਦਾ ਜਿਹੜਾ ਪੇਸ਼ ਹੋਇਆ ਸੀ ਉਹਦੀਆਂ ਰਿਕਮੈਂਡੇਸ਼ਨਸ ਦੇ ਅਕੋਰਡਿੰਗਲੀ ਤੇ ਸੈਂਟਰਲ ਗਵਰਨਮੈਂਟਸ ਨੂੰ ਜਿਹੜਾ All India Consumer Price Index ਦੇ ਬੇਸ ਦੇ ਉੱਪਰ D A ਦਿੱਤਾ ਜਾਂਦਾ ਹੈ, ਉਸ ਦੇ ਅਕੋਰਡਿੰਗਲੀ ਜਿਹੜੇ ਆਉਣ ਵਾਲੇ ਇੰਸਟਾਲਮੈਂਟਸ ਨੇ D A ਦੇ ਉਹ ਅਦਾ ਕੀਤੇ ਜਾਣ, ਇਹ ਮੰਗ ਵੀ ਇੱਥੇ ਰੱਖੀ ਗਈ ਹੈ। ਤੇ ਇੱਥੇ ਦੋਸਤੋ, ਅੱਗੇ ਇੱਕ ਮੰਗ ਹੋਰ ਵੀ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਸਨਮੁਖ ਰੱਖੀ ਗਈ ਹੈ ਪਟੀਸ਼ਨਰਸ ਵੱਲੋਂ ਕਿ D A ਜਾਂ D A ਦੇ ਜਿਹੜੇ ਵੀ ਰਿਵਾਈਜ਼ਡ ਏਰੀਅਰਸ ਜਿਹੜੇ ਬਣਨਗੇ ਤੇ ਆਉਣ ਵਾਲੀਆਂ ਜਿਹੜੀਆਂ ਵੀ ਇੰਸਟਾਲਮੈਂਟਸ ਹੋਣਗੀਆਂ, ਗਵਰਨਮੈਂਟ ਆਫ ਇੰਡੀਆ ਦੇ ਪੈਟਰਨ ਤੇ ਦਿੱਤੀਆਂ ਜਾਣ, ਤੇ ਇਹਨਾਂ ਨੂੰ ਜਿਹੜੇ ਏਰੀਅਰਸ ਨੇ ਇਹ ਵਿਦ ਇੰਟਰਸਟ, ਜੋ ਕਿ ਬਾਰਾਂ ਪਰਸੈਂਟ ਪਰ ਐਨਮ ਦਾ ਜਿਹੜਾ ਇੰਟਰਸਟ ਹੈ, ਇਸ ਦੇ ਨਾਲ ਇਹ ਏਰੀਅਰਸ ਦਿੱਤੇ ਜਾਣ ਜੇ ਕਿਸੇ ਵੀ ਤਰ੍ਹਾਂ ਦੀ ਕੋਈ ਡਿਲੇ ਇਹਨਾਂ ਦੀ ਪੇਮੈਂਟ ਦੇ ਵਿੱਚ ਹੁੰਦੀ ਹੈ। ਤੇ ਇੱਥੇ ਦੋਸਤੋ, ਪਟੀਸ਼ਨਰਸ ਦੇ ਜਿਹੜੇ ਕਾਉਂਸਲ ਨੇ ਉਹਨਾਂ ਨੇ ਇਹ ਵੀ ਗੱਲ ਰੱਖੀ ਕਿ ਉਹ ਸੈਟੀਸਫਾਈ ਹੋ ਜਾਣਗੇ ਜੇਕਰ ਰਿਸਪੋਂਡੈਂਟਸ ਜਿਹੜੇ ਨੇ ਉਹ ਸਪੀਕਿੰਗ ਆਰਡਰ ਜਾਰੀ ਕਰਨ ਦੇ ਫੈਸਲਾ ਜਿਹੜਾ ਹੈ ਉਹ ਲੈ ਲੈਂਦੇ ਆ। ਤੇ ਇਸ ਦੇ ਉੱਪਰ ਰਿਸਪੋਂਡੈਂਟਸ ਦੇ ਜਿਹੜੇ ਐਡਵੋਕੇਟ ਸੀ ਉਹਨਾਂ ਨੇ ਕਿਸੇ ਵੀ ਤਰ੍ਹਾਂ ਦਾ ਕੋਈ ਆਬਜੈਕਸ਼ਨ ਨਹੀਂ ਦਿੱਤਾ ਤੇ ਸਪੀਕਿੰਗ ਆਰਡਰ ਜਿਹੜੇ ਨੇ ਉਹ ਪਾਸ ਕਰਨ ਦੇ ਲਈ ਪੰਜਾਬ ਸਰਕਾਰ ਰਾਜ਼ੀ ਹੋ ਗਈ ਹੈ। ਤੇ ਇਹਦੇ ਵਿੱਚ ਕੋਰਟ ਨੇ ਦੋਸਤੋ ਫੈਸਲਾ ਸੁਣਾ ਦਿੱਤਾ ਹੈ ਕਿ ਸਪੀਕਿੰਗ ਆਰਡਰ ਜਿਹੜੇ ਆ ਰਿਸਪੋਂਡੈਂਟਸ ਨੂੰ ਉਹ ਤਿੰਨ ਮਹੀਨਿਆਂ ਦੇ ਅੰਦਰ ਅੰਦਰ, ਇਸ ਆਰਡਰ ਦੀ ਸਰਟੀਫਾਈਡ ਕਾਪੀ ਲੈਣ ਤੋਂ ਤਿੰਨ ਮਹੀਨਿਆਂ ਦੇ ਅੰਦਰ ਅੰਦਰ ਇਹ ਸਪੀਕਿੰਗ ਆਰਡਰਸ ਜਾਰੀ ਕਰਨੇ ਹੋਣਗੇ, ਤੇ ਪਟੀਸ਼ਨਰਸ ਨੂੰ ਇਹਨਾਂ ਦੀ ਜਾਣਕਾਰੀ ਜਿਹੜੀ ਹੈ ਇਸ ਸਪੀਕਿੰਗ ਆਰਡਰਸ ਦੇ ਰਿਗਾਰਡਿੰਗ ਦੇਣੀ ਹੋਊਗੀ। ਤਾਂ ਇੱਥੇ ਦੋਸਤੋ, ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਇੱਕ ਇੰਪੋਰਟੈਂਟ ਆਸਪੈਕਟ ਇਸ ਕੇਸ ਦਾ ਇਹ ਵੀ ਹੈ ਕਿ ਪਟੀਸ਼ਨਰਸ ਨੂੰ ਇੱਕ ਮੌਕਾ ਦਿੱਤਾ ਜਾਊਗਾ ਇਹਨਾਂ ਦੇ ਨਾਲ ਗੱਲਬਾਤ ਕਰਨ ਦਾ, ਰਿਸਪੋਂਡੈਂਟਸ ਦੇ ਨਾਲ, ਤੇ ਉਸ ਤੋਂ ਬਾਅਦ ਇਹ ਜਿਹੜੇ ਸਪੀਕਿੰਗ ਆਰਡਰਸ ਨੇ ਉਹ ਪਾਸ ਕੀਤੇ ਜਾਣਗੇ। ਤੇ ਜਿਸ ਵੀ ਤਰ੍ਹਾਂ ਦੇ ਇਹ ਸਪੀਕਿੰਗ ਆਰਡਰਸ ਗਵਰਨਮੈਂਟ ਪਾਸ ਕਰੂਗੀ, ਉਹ ਪਟੀਸ਼ਨਰਸ ਨੂੰ ਕਨਵੇ ਕੀਤੇ ਜਾਣਗੇ ਰਿਸਪੋਂਡੈਂਟਸ ਵੱਲੋਂ। ਤੇ ਇੱਥੇ ਇਹ ਵੀ ਮੈਂਸ਼ਨ ਕੀਤਾ ਗਿਆ ਸਾਫ਼ ਤੌਰ ਤੇ ਅਦਾਲਤ ਵੱਲੋਂ ਕਿ ਜੇ ਪਟੀਸ਼ਨਰਸ ਇਸ ਰਿਲੀਫ ਦੇ ਹੱਕਦਾਰ ਹੈਗੇ ਨੇ ਤਾਂ ਰਿਸਪੋਂਡੈਂਟ ਨੰਬਰ ਦੋ ਵੱਲੋਂ ਇਹ ਜਿਹੜਾ ਰਿਲੀਫ ਹੈ ਇਹ ਦੇਣਾ ਪਊਗਾ ਪਟੀਸ਼ਨਰਸ। ਤਾਂ ਇਸ ਤਰ੍ਹਾਂ ਇਹ ਕੇਸ ਦਾ ਜਿਹੜਾ ਫੈਸਲਾ ਹੈ ਫਾਈਨਲ ਕਰ ਦਿੱਤਾ ਗਿਆ ਹੈ Punjab and Haryana High Court ਦੇ ਵੱਲੋਂ। ਤਾਂ ਸਪੀਕਿੰਗ ਆਰਡਰਸ D A ਨੂੰ ਲੈ ਕੇ ਪੰਜਾਬ ਸਰਕਾਰ ਜਾਰੀ ਕਰਨ ਦੇ ਲਈ ਰਾਜ਼ੀ ਹੋ ਚੁੱਕੀ ਹੈ। ਹੁਣ ਕਿਸ ਤਰ੍ਹਾਂ ਦੇ ਸਪੀਕਿੰਗ ਆਰਡਰਸ ਪੰਜਾਬ ਸਰਕਾਰ ਜਾਰੀ ਕਰਦੀ ਹੈ ਤੇ ਕਦੋਂ ਤੱਕ ਇਹ ਸਪੀਕਿੰਗ ਆਰਡਰਸ ਜਾਰੀ ਹੁੰਦੇ ਨੇ, ਔਰ ਇਹ ਅਹਿਮ ਗੱਲ ਇੱਥੇ ਰਹੂਗੀ ਕਿ ਇਹ ਸਿਰਫ ਪਟੀਸ਼ਨਰਸ ਦੇ ਵਾਸਤੇ ਜਾਰੀ ਕੀਤੇ ਜਾਣਗੇ ਜਾਂ ਇਹਨਾਂ ਨੂੰ ਆਰਡਰਸ ਨੂੰ ਜਨਰਲਾਈਜ਼ ਕਰ ਦਿੱਤਾ ਜਾਊਗਾ, ਕਿਉਂਕਿ ਜੇ ਸਪੀਕਿੰਗ ਆਰਡਰਸ ਪੰਜਾਬ ਸਰਕਾਰ ਸਿਰਫ ਪਟੀਸ਼ਨਰਸ ਨੂੰ ਲੈ ਕੇ ਜਾਰੀ ਕਰਦੀ ਹੈ ਤਾਂ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੀਆਂ ਹੋਰ ਬਹੁਤ ਸਾਰੀਆਂ ਪਟੀਸ਼ਨਸ ਸਾਨੂੰ ਦੇਖਣ ਨੂੰ ਮਿਲਣਗੀਆਂ ਪੰਜਾਬ ਸਰਕਾਰ ਦੇ ਖਿਲਾਫ, ਤੇ ਪੰਜਾਬ ਸਰਕਾਰ ਨੂੰ ਕੋਰਟ ਦੇ ਵਿੱਚ ਵਾਰ-ਵਾਰ ਇਹਨਾਂ ਪਟੀਸ਼ਨਸ ਦਾ ਸਾਹਮਣਾ ਕਰਨਾ ਪਊਗਾ ਤੇ ਕਿਤੇ ਨਾ ਕਿਤੇ ਜਾ ਕੇ ਇਹ ਆਰਡਰਸ ਉਹਨਾਂ ਨੂੰ ਜਨਰਲਾਈਜ਼ ਕਰਨੇ ਹੀ ਪੈਣਗੇ। ਹੁਣ ਇਸ ਦੇ ਸੰਬੰਧੀ ਪੰਜਾਬ ਸਰਕਾਰ ਫੈਸਲਾ ਕੀ ਲੈਂਦੀ ਹੈ ਤੇ ਕਿੰਨਾ D A ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਦਿੱਤਾ ਜਾਂਦਾ ਹੈ ਤੇ ਕਿਵੇਂ-ਕਿਵੇਂ ਇਹਨਾਂ ਦੀ ਅਦਾਇਗੀ ਏਰੀਅਰਸ ਦੀ ਕੀਤੀ ਜਾਂਦੀ ਹੈ ਪੰਜਾਬ ਸਰਕਾਰ ਵੱਲੋਂ, ਇਹ ਦੇਖਣ ਵਾਲੀ ਗੱਲ ਜ਼ਰੂਰ ਹੋਊਗੀ, ਕਿਉਂਕਿ ਪਿਛਲੇ ਏਰੀਅਰਸ ਵੀ ਜਿਹੜੇ ਨੇ ਛੇਵੇਂ ਪੇ ਕਮਿਸ਼ਨ ਦੇ ਜਿਹੜੇ ਬਕਾਏ ਬਣਦੇ ਨੇ ਉਹ ਵੀ ਹਲੇ ਤੱਕ ਡਿਊ ਨੇ। ਹਾਲਾਂਕਿ ਉਹਨਾਂ ਦੀ ਅਦਾਇਗੀ ਇੱਕ ਪੜਾਅਵਾਰ ਕੀਤੀ ਜਾ ਰਹੀ ਹੈ, ਪਰ ਉਸ ਨੂੰ ਕਾਫੀ ਲੰਬਾ ਸਮਾਂ ਇਹਨਾਂ ਏਰੀਅਰਸ ਦੀ ਅਦਾਇਗੀ ਨੂੰ ਲੱਗਣ ਵਾਲਾ ਹੈ। ਤਾਂ ਇਹਨਾਂ D A ਦੇ ਜਿਹੜੇ ਏਰੀਅਰਸ ਨੇ ਇਹਨਾਂ ਦੇ ਵਿੱਚ ਕੀ ਫੈਸਲਾ ਆਉਂਦਾ ਇਹ ਦੇਖਣਾ ਹੋਊਗਾ। ਤੇ ਪੰਜਾਬ ਸਰਕਾਰ ਕਿਸੇ ਵੀ ਤਰ੍ਹਾਂ ਦਾ ਫੈਸਲਾ D A ਨੂੰ ਲੈ ਕੇ ਕਰਦੀ ਹੈ ਤਾਂ ਅਸੀਂ ਤੁਹਾਡੇ ਤੱਕ ਲੈ ਕੇ ਹਾਜ਼ਰ ਜ਼ਰੂਰ ਹੋਵਾਂਗੇ। ਕਾਫੀ ਇੰਪੋਰਟੈਂਟ ਇਹ ਡਿਸੀਜਨ ਜਿਹੜਾ ਪੰਜਾਬ ਸਰਕਾਰ ਦਾ ਰਹਿਣ ਵਾਲਾ ਹੈ। ਹੁਣ ਕਿਤੇ ਨਾ ਕਿਤੇ Punjab and Haryana High Court the pressure ਜਿਹੜਾ ਪੰਜਾਬ ਸਰਕਾਰ ਦੇ ਉੱਪਰ ਜ਼ਰੂਰ ਹੈ ਕਿ ਇਹ ਫੈਸਲਾ D A ਨੂੰ ਲੈ ਕੇ ਕੋਈ ਨਾ ਕੋਈ ਕਰਨਾ ਹੋਊਗਾ। ਅਸੀਂ ਦੇਖ ਰਹੇ ਹਾਂ ਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ D A ਦੀ ਅਦਾਇਗੀ ਨੂੰ ਲੈ ਕੇ ਪੰਜਾਬ ਸਰਕਾਰ ਕਾਫੀ ਢਿੱਲ ਵਰਤ ਰਹੀ ਹੈ ਤੇ ਮਾਯੂਸੀ ਜਿਹੜੀ ਹੈ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਵਿੱਚ ਇਸ ਨੂੰ ਲੈ ਕੇ ਪਾਈ ਜਾ ਰਹੀ ਹੈ। ਕੋਈ ਵੀ ਅਪਡੇਟ ਆਉਂਦਾ ਦੋਸਤੋ, ਅਸੀਂ ਲੈ ਕੇ ਤੁਹਾਡੇ ਤੱਕ ਤੁਰੰਤ ਹਾਜ਼ਰ ਹੋਵਾਂਗੇ। ਤੁਸੀਂ ਬਣੇ ਰਹੋ ਤੁਹਾਡੇ ਆਪਣੇ ਚੈਨਲ mulazamkhabar ਦੇ ਨਾਲ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਜੇ ਚੰਗੀ ਲੱਗੀ ਹੋਵੇ ਤਾਂ ਲਾਈਕ ਦਾ ਬਟਨ ਵੀ ਜ਼ਰੂਰ ਦੱਬ ਦਿਓ। ਮਿਲਦੇ ਹਾਂ ਅੱਜ ਹੀ ਕਿਸੇ ਹੋਰ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਦਿਓ ਇਜਾਜ਼ਤ। ਵੀਡੀਓ ਦੇਖਣ ਦੇ ਲਈ ਤੁਹਾਡਾ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ।